ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਟੋਰਾਂਟੋ ਵਿਖੇ ਮੌਜੂਦ ਹਾਂ ਔਰ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਮੇਰੇ ਕੱਪੜਿਆਂ ਤੇ ਵੀ ਸ਼ਾਇਦ ਪੈਂਦੀ ਨਜ਼ਰ ਆ ਰਹੀ ਹੋਊ ਵੀ ਸਨੋ ਬੜੀ ਅੱਜ ਪੈ ਰਹੀ ਹੈ ਔਰ ਹਰ ਸਾਲ ਮਤਲਬ ਦਸੰਬਰ ਮਹੀਨੇ 'ਚ ਪੈ ਜਾਂਦੀ ਹੁੰਦੀ ਹੈ ਤਕਰੀਬਨ ਤਕਰੀਬਨ, ਪਰ ਇਸ ਸਾਲ ਇਹ ਜਿਵੇਂ ਕ੍ਰਿਸਮਸ ਬਲੈਕ ਹੀ ਰਹੀ ਆ ਕਿਉਂਕਿ ਸਨੋ ਪਈ ਨਹੀਂ। ਔਰ ਸਭ ਨੂੰ ਇਹ ਫਿਕਰ ਸੀ ਵੀ ਸ਼ਾਇਦ ਕਿਉਂਕਿ ਆਊਟਰ ਏਰੀਆ ਦੇ ਵਿੱਚ ਪੈ ਗਈ ਸੀ, ਪਰ ਇੱਧਰ ਜੀਟੀ ਏਰੀਆ ਜਿਵੇਂ ਟੋਰਾਂਟੋ, ਮਿਸੀਸਾਗਾ, ਬਰੈਂਪਟਨ, ਔਸ਼ਵਾ, ਸਕਾਰਬਰੋ ਵਗੈਰਾ ਇੱਧਰ ਕਿਤੇ ਨਹੀਂ ਪਈ ਸੀ ਕਿਉਂਕਿ ਇਨ ਨਹੀਂ ਪਈ ਸੀ ਸ਼ਹਿਰ ਦੇ ਅੰਦਰ ਜਿਹਨੂੰ ਆਪਾਂ ਕਹਿ ਸਕਦੇ ਹਾਂ। ਔਰ ਇੰਨਾ ਕੁ ਔਖਾ ਲੱਗ ਰਿਹਾ ਸੀ ਕਿਉਂਕਿ ਜਿਹੜਾ এনवायਰਮੈਂਟ ਆ ਕੈਨੇਡਾ ਦਾ ਉਹ ਕਿਤੇ ਨਾ ਕਿਤੇ ਇਸ ਚੀਜ਼ 'ਤੇ ਨਿਰਭਰ ਆ ਵੀ ਜਿਹੜੀ ਇੱਥੋਂ ਦੀ ਬਰਫ਼ ਆ ਉਹ ਕਿੰਨੀ ਪਵੇਗੀ ਔਰ ਉਹਦੇ ਬਾਅਦ 'ਚੋਂ ਜਿਹੜੇ ਇੱਥੋਂ ਦੇ ਜਾਨਵਰ ਨੇ, ਪੌਦੇ, ਬੂਟੇ, ਬੜਾ ਹੀ ਕੁਛ ਇੱਥੇ ਨਿਰਭਰ ਆ ਜੀ ਸਨੋ ਦੇ ਉੱਪਰ, ਕਿਉਂਕਿ ਠੰਡ ਦਾ ਠੰਡਾ ਮੁਲਕ ਹੈ। ਠੰਡੇ ਮੁਲਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨੀ ਹਵਾਵਾਂ ਤੇਜ਼ ਚੱਲ ਰਹੀਆਂ ਨੇ ਔਰ ਜੇ ਤੁਸੀਂ ਦੇਖੋ ਬਈ ਖੜ੍ਹਨਾ ਮੁਸ਼ਕਲ ਹੋ ਰਿਹਾ। ਮੈਂ ਤਾਂ ਸਿਰਫ ਇੱਕ ਤੁਹਾਡੀ ਜਾਣਕਾਰੀ ਲਈ ਦੱਸਦਾ ਕਿਉਂਕਿ ਕਈ ਵਾਰੀ ਕੋਈ ਨਵੇਂ ਆਉਣ ਵਾਲੇ ਹੁੰਦੇ ਨੇ ਔਰ ਕਈ ਵਾਰੀ ਸਵੇਰੇ ਉੱਠ ਕੇ, ਕਿਉਂਕਿ ਵੈਸੇ ਤਾਂ ਫਰਾਈਡੇ ਦਾ ਦਿਨ ਅੱਗੇ ਛੁੱਟੀ ਦਾ ਦਿਨ ਹੀ ਆ, ਪਰ ਫਿਰ ਵੀ ਰੋਡ 'ਤੇ ਜਿਹੜੀ ਸਲਿੱਪਰੀ ਹੋ ਜਾਂਦੀ ਆ ਔਰ ਸੰਭਲ ਕੇ ਤੁਰਨਾ ਬੜਾ ਬਹੁਤ ਹੀ ਜ਼ਰੂਰੀ ਹੈ। ਔਰ ਜੇ ਮੈਂ ਤੁਹਾਨੂੰ ਦੂਜੇ ਪਾਸੇ ਦਿਖਾਵਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਸਨੋ ਇੱਥੇ ਪੈ ਰਹੀ ਹੈ ਔਰ ਹਰ ਪਾਸੇ ਦੇਖੋ ਗੱਡੀਆਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਭਰ ਚੁੱਕੀਆਂ ਨੇ ਪਲਾਜ਼ੇ ਪੂਰੇ ਰਾਹਾਂ ਦੇ ਵਿੱਚ, ਰੋਡਾਂ ਦੇ ਉੱਪਰ ਔਰ ਬੂਟਿਆਂ ਦੇ ਉੱਪਰ। ਦੇਖੋ ਕਿਸ ਤਰ੍ਹਾਂ ਜਿਹੜੀ ਹਰ ਪਾਸੇ ਤੁਹਾਨੂੰ ਕਿਸ ਤਰ੍ਹਾਂ ਐਂ ਲੱਗ ਰਿਹਾ ਹੋਊਗਾ ਜਿਵੇਂ ਮੀਂਹ ਪੈਂਦਾ ਹੁੰਦਾ ਉਵੇਂ ਸਨੋ ਦਾ ਇਹ ਮੀਂਹ ਪੈਂਦਾ ਇੱਥੇ, ਕਿਉਂਕਿ ਇਹ ਕੁਦਰਤ ਇੱਥੇ ਜੀ ਇੱਥੇ ਹੀ ਆ। ਪਰ ਅਸੀਂ ਤਾਂ ਇਸ ਵਾਰੀ ਸੋਚ ਰਹੇ ਸੀ ਵੀ ਸ਼ਾਇਦ ਨਾ ਪਵੇ, ਪਰ ਫਿਰ ਵੀ ਕੁਦਰਤ ਨੇ ਚੰਗਾ ਕੀਤਾ ਕਿਉਂਕਿ ਔਰ ਤੁਸੀਂ ਦੇਖ ਸਕਦੇ ਹੋ ਜੇ ਇੱਥੇ ਦੇਖੋ ਤਾਂ ਔਰ ਪੂਰੇ ਜਿਹੜੇ ਪੈਰ ਆ ਜਿਹੜੇ ਉਹ ਖੁੱਭਣ ਲੱਗ ਜਾਂਦੇ ਆ ਪੂਰੇ, ਦੇਖੋ ਐਨ। ਔਰ ਗੱਡੀਆਂ ਦੇਖੋ ਕਿਸ ਤਰ੍ਹਾਂ ਜਿਹੜੀਆਂ ਸਪੀਡਾਂ ਰੇਸਾਂ ਦੇ ਦੇ ਕੇ ਅੱਗੇ ਐਕਸੀਲੇਟਰ 'ਤੇ ਪੈਰ ਰੱਖ ਰੱਖ ਕੇ ਅੱਗੇ ਵਧ ਰਹੇ ਨੇ। ਜਿਹੜੀਆਂ ਗੱਡੀਆਂ ਨੇ ਕਿਤੇ ਨਾ ਕਿਤੇ ਸਟਕ ਹੋ ਜਾਂਦੀਆਂ ਕਿਉਂਕਿ ਰੋਡ ਸਾਰੀ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਗੱਡੀਆਂ ਕਿਸ ਤਰ੍ਹਾਂ ਹਾਈਵੇ ਉੱਪਰ ਜਾ ਰਹੀਆਂ ਜਿਨ੍ਹਾਂ ਨੇ ਜਾਣਾ। ਦੇਖੋ ਹਰ ਇੱਕ ਨੇ, ਕਿਉਂਕਿ ਕਿਸੇ ਵੀ ਤਰੀਕੇ ਨਾਲ ਬੰਦਾ ਨਹੀਂ ਰੁਕਦਾ, ਚਾਹੇ ਕੋਈ ਵੀ ਮੌਸਮ ਆ ਜਾਵੇ, ਮੀਂਹ ਕਣੀ ਹਨੇਰ ਕੁੱਪ, ਜਿਵੇਂ ਚਾਹੇ ਕਹਿੰਦੇ ਹੁੰਦੇ ਆ ਫਲੱਡ ਆ ਜਾਣ, ਚਾਹੇ ਕੁਛ ਵੀ ਆ ਜਾਵੇ, ਇਨਸਾਨ ਨਹੀਂ ਕਦੇ ਵੀ ਰੁਕਦਾ ਕਿਉਂਕਿ ਜਿਹੜੀ ਆਵਾਜਾਈ ਹੈ, ਜਿਹੜਾ ਕਾਰਜ ਨੇ ਉਹ ਕਦੇ ਨਹੀਂ ਰੁਕਦੇ ਹੁੰਦੇ। ਔਰ ਤੁਸੀਂ ਦੇਖ ਸਕਦੇ ਹੋ ਦੂਰੋਂ ਜਿਹੜੀਆਂ ਰੋਡ ਦੇ ਉੱਪਰ ਗੱਡੀਆਂ ਆ ਰਹੀਆਂ, ਕਿਉਂਕਿ ਜਿਹੜੀ ਆਮ ਨਾਰਮਲ ਜਿਹੜੀ ਸਪੀਡ ਹੈ ਇੱਥੇ 60 ਦੀ ਹੈ ਇਸ ਰੋਡ ਦੇ ਉੱਪਰ। ਉਹ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਜਿਹੜੀਆਂ ਸਲੋ ਗੱਡੀਆਂ ਇਸ ਵੇਲੇ ਚੱਲ ਰਹੀਆਂ ਔਰ ਜਿਨ੍ਹਾਂ ਨੇ ਤੁਰ ਕੇ ਬੱਸਾਂ ਵਗੈਰਾ ਚੜ੍ਹਨਾ ਉਹ ਵੀ ਖੜ੍ਹੇ ਨੇ, ਬੱਚੇ ਇੱਥੋਂ ਦੇ ਜਿਨ੍ਹਾਂ ਨੇ ਕੰਮਾਂ 'ਤੇ ਜਾਣਾ ਉਹ ਵੀ ਇੱਥੇ ਹੀ ਨੇ ਔਰ ਹਰ ਕੋਈ ਤੁਸੀਂ ਦੇਖ ਸਕਦੇ ਹੋ ਔਰ ਹਵਾ ਬਹੁਤ ਤੇਜ਼ ਆ, ਕਿਉਂਕਿ ਅੱਜ 10 ਤੋਂ 15 ਸੈਂਟੀਮੀਟਰ ਉਹਨਾਂ ਨੇ ਪਹਿਲਾਂ ਕਹਿੰਦੇ ਸੀ, ਫਿਰ 20 ਤੋਂ 25 ਸੈਂਟੀਮੀਟਰ ਦੇ ਵਿੱਚ, ਔਰ ਇਸ ਵਕਤ ਮੇਰੇ ਹਿਸਾਬ ਨਾਲ 5 ਤੋਂ 10 ਸੈਂਟੀਮੀਟਰ ਤਾਂ ਨਾਰਮਲੀ ਪੈ ਚੁੱਕੀ ਆ। ਔਰ ਤੁਸੀਂ ਦੇਖ ਸਕਦੇ ਹੋ ਵੀ ਜਿਹੜੀਆਂ ਗੱਡੀਆਂ ਨੇ, ਹਰ ਇੱਕ ਗੱਡੀ ਭਰੀ ਆ ਰਹੀ ਹੈ। ਔਰ ਜਿਹੜੇ ਦੇਖੋ ਆ ਨੂਣ ਪਾਉਣ ਵਾਲੇ ਹੋ ਗਏ, ਸਨੋ ਸਾਫ਼ ਕਰਨ ਵਾਲੇ ਲੋਕਾਂ ਨੇ ਆਪਣੇ ਔਜ਼ਾਰ ਚੱਕ ਲਿਆ, ਕਿਉਂਕਿ ਇੱਥੇ ਰੈਂਟਲ ਸਨੋ ਵੀ ਸਾਫ਼ ਕਰਾਉਂਦੇ ਨੇ, ਕਿਉਂਕਿ ਪੈਸੇ ਦੇ ਕੇ, ਕਿਉਂਕਿ ਕਈਆਂ ਤੋਂ ਬਜ਼ੁਰਗ ਹੁੰਦੇ ਆ ਘਰਾਂ ਦੇ ਵਿੱਚ ਔਰ ਕਈਆਂ ਤੋਂ ਨਹੀਂ ਹੁੰਦੀ, ਕੰਮਕਾਰ ਵਾਲੇ ਜਿਹੜੇ ਬੰਦੇ ਨੇ ਉਹਨਾਂ ਤੋਂ ਕਈ ਵਾਰੀ ਨਹੀਂ ਹੁੰਦੀਆਂ। ਸੋ ਇਸ ਕਰਕੇ ਉਹ ਪੈਸੇ ਦੇ ਕੇ ਮੰਥਲੀ ਪੈਕੇਜ ਲੈ ਲੈਂਦੇ ਨੇ ਸਾਫ਼ ਕਰਾਉਣ ਦਾ। ਜੇ ਤੁਸੀਂ ਦੇਖੋ ਵੀ ਘਰਾਂ ਦੇ ਬਾਹਰ ਹਲੇ ਵੀ ਏਡੇ ਏਡੇ ਢੇਰ ਆ, ਮਤਲਬ ਇਹ ਹੌਲੀ ਹੌਲੀ ਸਵੇਰ ਤੱਕ ਲੋਕਾਂ ਨੇ ਸਾਫ਼ ਕਰਨੇ ਆ। ਔਰ ਜਿਹੜੀਆਂ ਸਿਟੀ ਦੀਆਂ ਗੱਡੀਆਂ ਆਉਂਦੀਆਂ ਨੇ ਸਾਫ਼ ਕਰਨ ਵਾਲੀਆਂ, ਦੇਖੋ ਇੱਥੇ ਜਿਵੇਂ ਰੋਡ ਦੇ ਉੱਪਰ ਜੇ ਕੋਈ ਗੱਡੀ ਗੁੱਡੀ ਖੜੀ ਆ ਤਾਂ ਉਹਦੇ ਸਾਈਡ ਤੋਂ ਦੀ ਲੰਘ ਜਾਣਾ ਜਿਹੜੀ ਬਰਫ਼ ਸਾਫ਼ ਕਰਨ ਵਾਲੀਆਂ ਗੱਡੀਆਂ ਆਉਂਦੀਆਂ ਨੇ। ਔਰ ਤੁਸੀਂ ਦਰਖਤਾਂ ਦਾ ਦੇਖੋ, ਇਸ ਵੇਲੇ ਜਿਹੜਾ -10 ਤੋਂ 15 ਦੇ ਵਿੱਚ ਟੈਂਪਰੇਚਰ ਹੈ। ਔਰ ਹਰ ਪਾਸੇ ਦੇਖੋ ਸਕੂਲ ਦੀਆਂ ਪਾਰਕਿੰਗਾਂ ਦੇਖੋ, ਲਾਈਟਾਂ ਤੋਂ ਤੁਹਾਨੂੰ ਸਟਰੀਟਾਂ ਤੋਂ ਪਤਾ ਚੱਲ ਰਿਹਾ ਹੁਣ। ਔਰ ਇਧਰ ਬੱਚਿਆਂ ਦਾ ਪਲੇ ਗਰਾਊਂਡ ਆ, ਬੈਂਚ ਦੇਖੋ, ਸਾਰੇ ਝੂਲੇ ਵਗੈਰਾ, ਹਰ ਪਾਸੇ ਹੀ ਮਤਲਬ ਹਾਲ ਆ। ਔਰ ਕੋਈ ਤੁਹਾਨੂੰ ਟਾਵਾਂ ਹੀ ਹੋਊਗਾ ਜੇ ਕੋਈ ਸਾਫ਼ ਕਰਦਾ ਇਸ ਵੇਲੇ ਦੇਖੋ। ਔਰ ਤੁਸੀਂ ਦੇਖੋ ਕਿਸ ਤਰ੍ਹਾਂ ਜਿਹੜੇ ਬਰਫ਼ ਦੇ ਢੇਰ ਨੇ ਔਰ ਰੋਡ ਦੇ ਉੱਪਰ, ਹਰ ਘਰ ਦੇ ਉੱਪਰ ਦੇਖੋ, ਬਹੁਤ ਹੀ ਇਸ ਵੇਲੇ ਬੁਰਾ ਹਾਲ ਹੈ, ਸਾਰੇ ਪਾਸੇ ਬਰਫ਼ ਹੀ ਬਰਫ਼ ਹੋ ਗਈ। ਔਰ ਟੋਰਾਂਟੋ ਦਾ ਦੇਖੋ ਇਹ ਹਾਲ ਹੈ, ਕੈਨੇਡਾ ਦੇ ਟੋਰਾਂਟੋ ਦਾ। ਦੋਨਾਂ ਜੋ ਦੇਖ ਲਓ, ਜੇ ਤੁਸੀਂ ਇੱਥੇ ਵੀ ਰੋਡ ਤੇ, ਜੇ ਮੈਂ ਮੇਨ ਰੋਡ ਤੇ ਇਸ ਵੇਲੇ ਆ ਗਿਆ, ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਗੱਡੀਆਂ ਦੀ ਸਪੀਡ ਆ ਬਹੁਤ ਹੀ ਹੌਲੀ ਹੈ, ਕਿਉਂਕਿ ਸਨੋ ਦੇ ਵਿੱਚ ਕੋਈ ਵੀ ਗੱਡੀ ਨੂੰ ਤੇਜ਼ ਨਹੀਂ ਆਪਰੇਟ ਕਰਦਾ, ਕਿਉਂਕਿ ਜਿੰਨੀ ਜ਼ਿਆਦਾ ਰੇਸ ਹੋਵੇਗੀ ਉਨੀ ਸਲਿੱਪਰੀ ਵੱਧ ਹੋਵੇਗੀ। ਔਰ ਹਰ ਇੱਕ ਗੱਡੀ ਦੇਖੋ ਸਲੋ ਆ ਰਹੀ ਹੈ, ਕਿਉਂਕਿ ਤੁਹਾਨੂੰ ਬਰਫ਼ ਵਗੈਰਾ ਜਿਹੜੀ ਉੱਡਦੀ ਆਮ ਨਜ਼ਰ ਆ ਰਹੀ ਹੋਣੀ ਹੈ। ਟਰੱਕ ਵਗੈਰਾ, ਬੱਸਾਂ, ਇਸ ਵੇਲੇ ਜਿਹੜੀ ਹਰ ਚੀਜ਼ ਨੂੰ।